ਆਓ ਜੀ, ਜੀ ਆਇਆਂ ਨੂੰ, ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਸੋ ਪ੍ਰਮਾਤਮਾ ਆਪ ਸਭ ਨੂੰ ਤੰਦਰੁਸਤੀਆਂ, ਖੁਸ਼ੀਆਂ ਖੇੜੇ ਬਖਸ਼ਣ ਜੀ। ਅਰਦਾਸ ਬੇਨਤੀ ਉਸ ਮਾਲਕ ਦੇ ਚਰਨਾਂ ਵਿੱਚ ਕਿ ਤੁਹਾਡੀਆਂ ਤੰਦਰੁਸਤੀਆਂ ਹਮੇਸ਼ਾ ਬਣੀਆਂ ਰਹਿਣ, ਤੁਹਾਡੀਆਂ ਤਰੱਕੀਆਂ ਹਮੇਸ਼ਾ ਬਣੀਆਂ ਰਹਿਣ। ਸੋ ਅੱਜ ਆਪਾਂ ਗੱਡੀ ਦੀ ਆਪਾਂ ਕਰਵਾਉਣੀ ਸੀਗੀ ਸਰਵਿਸ ਤੇ ਬਾਈ ਹੋਣਾਂ ਤੋਂ, ਹਰਜੀਤ ਹੋਣਾਂ ਤੋਂ ਲਿਆ ਸੀ ਟਾਈਮ। ਸੋ ਥੋੜ੍ਹੇ ਦਿਨ ਪਹਿਲਾਂ ਆਪਾਂ ਡੈਂਟਿੰਗ ਪੇਂਟਿੰਗ ਜਿਹੜਾ ਕੰਮ ਸੀ ਗੱਡੀ ਦਾ ਆਪਾਂ ਕਰਵਾ ਲਿਆ ਸੀ ਰਾਏਕੋਟ ਤੋਂ ਜੀ। ਸੋ ਬਾਈ ਹੁਣੀ ਥੋੜ੍ਹੇ, ਹਰਜੀਤ ਹੁਣੀ ਸੀਗੇ ਬਿਜੀ ਤੇ ਉਹਨਾਂ ਨੇ ਸਮਾਂ ਦਿੱਤਾ ਸੀ ਅੱਜ, ਤੇ ਉਹ ਕਹਿੰਦੇ ਅੱਜ ਆਪਣੇ ਕੋਲੇ ਟਾਈਮ ਹੈਗਾ, ਗੱਡੀਆਂ ਦਾ ਰਸ਼ ਹੈ ਨਹੀਂ, ਅੱਜ ਗੱਡੀ ਲਿਆਓ ਜੀ। ਆਪਣੀਆਂ ਸਾਰੀਆਂ ਗੱਡੀਆਂ ਜਿਹੜਾ ਕੰਮ ਆ, ਜਿੰਨੇ ਵੀ ਮਿੱਤਰ ਪਿਆਰੇ ਨੇ, ਆਪਾਂ ਸਾਰਿਆਂ ਦਾ ਕੰਮ ਆ ਜਿਹੜਾ ਹਰਜੀਤ ਜਸਵੀਰ ਹੁਣੀ ਕਰਦੇ ਨੇ। ਸੋ ਆਪਾਂ ਗੱਡੀ ਸਰਵਿਸ ਕਰਾਉਣ ਦੇ ਲਈ ਆਪਾਂ ਜਾਣਾ ਹਰਜੀਤ ਬਾਈ ਹੁਣਾਂ ਕੋਲੇ, ਆਪਾਂ ਇਹਦੀ ਸਰਵਿਸ ਕਰਵਾਉਣੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਇਹਦੇ ਚਿਮਟੇ ਵਗੈਰਾ ਪੈਂਦੇ ਆ ਜੀ, ਗੱਡੀ ਆਵਾਜ਼ ਕਰਦੀ ਆ, ਇਹਦਾ ਸਸਪੈਂਸ਼ਨ ਦਾ ਕੰਮ ਜਿਹੜਾ ਰਬੜਾਂ ਵਗੈਰਾ ਸਾਰਾ ਬਾਈ ਹੁਣਾਂ ਨੂੰ ਕਹਿਤਾ ਕਿ ਬਾਈ ਤਸੱਲੀ ਕਰਾ ਦਿਓ, ਗੱਡੀ ਵਧੀਆ ਬਣਾ ਦਿਓ, ਕਿਉਂਕਿ ਲੁਧਿਆਣੇ ਆਉਣ ਜਾਣਾ ਜਿਹੜਾ ਸਪੇਅਰ ਪਾਰਟ ਦਾ ਜਿੰਨਾ ਆਪਾਂ ਸਮਾਨ ਵਗੈਰਾ ਗੱਡੀ ਦੇ ਗੇੜੇ ਲੱਗਦੇ ਰਹਿੰਦੇ ਆ। ਸੋ ਆਪਾਂ ਅੱਜ ਜਾਣਾ ਜੀ ਹਰਜੀਤ ਮੋਟਰ ਗੈਰੇਜ ਲੋਹਟ ਬੱਦੀ। ਤੇ ਜਿਹੜੀ ਬਾਈਆਂ ਦੀ ਵਰਕਸ਼ਾਪ ਆ, ਉਹ ਜਦੋਂ ਆਪਾਂ ਲੋਹਟ ਬੱਦੀ ਤੋਂ ਨਿਕਲਦੇ ਆ ਰਾਏਕੋਟ ਸਾਈਡ ਨੂੰ, ਬਾਰ-ਬਾਰ ਜਦੋਂ ਕਲਸੀਆਂ ਆਉਣ ਤੋਂ ਪਹਿਲਾਂ ਜੀ ਲੋਹਟ ਬੱਦੀ ਨਿਕਲਣ ਸਾਰ ਬਾਈਆਂ ਦੀ ਵਰਕਸ਼ਾਪ ਆ। ਖੱਬੇ ਹੱਥ ਜਦੋਂ ਆਪਾਂ ਲੋਹਟ ਬੱਦੀ ਤੋਂ ਆਵਾਂਗੇ ਤਾਂ ਤਾਂ ਹਰਜੀਤ ਮੋਟਰ ਗੈਰੇਜ ਦੇ ਨਾਂ ਤੇ ਵਰਕਸ਼ਾਪ ਬਣੀ ਆ, ਸ਼ੈੱਡ ਪਾਇਆ ਹੋਇਆ ਬਾਈਆਂ, ਗੱਡੀਆਂ ਖੜ੍ਹਨ ਦਾ ਪੂਰਾ ਪ੍ਰਬੰਧ ਤੇ ਨਾਲ ਹੀ ਬਾਈਆਂ ਦੀ ਰਿਹਾਇਸ਼ ਆ। ਹਰ ਸਮੇਂ ਤੁਹਾਨੂੰ ਹਾਜ਼ਰ ਮਿਲਣਗੇ। ਐਮਰਜੈਂਸੀ ਵੇਲੇ ਵੀ ਬਾਈ ਇਹ ਨਹੀਂ ਫੋਨ ਬੰਦ ਕਰੀ ਬੈਠੇ ਆ ਜਾਂ ਫੋਨ ਚੱਕਣਾ ਨਹੀਂ, ਜਦੀ ਪਹੁੰਚਦੇ ਆ ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਆ। ਸੋ ਸਾਹਮਣੇ ਬਾਈ ਜਸਵੀਰ ਤੁਰਿਆ ਆਉਂਦਾ, ਛੋਟਾ ਭਰਾ ਇਹ, ਤੇ ਵੱਡਾ ਬਾਈ ਹਰਜੀਤ ਉਹ ਸਾਹਮਣੇ ਬੈਠਾ ਜੀ। ਲੰਮੇ ਸਮੇਂ ਤੋਂ ਕੰਮ ਆ ਜਿਹੜਾ ਉਹ ਇੱਥੇ ਲੋਹਟ ਬੱਦੀ ਵੀ ਕਰ ਰਹੇ ਨੇ, ਤਸੱਲੀ ਬਖਸ਼ ਕੰਮ ਕਰਦੇ। ਡੀਜ਼ਲ ਪੈਟਰੋਲ ਗੱਡੀਆਂ ਦਾ ਕੋਈ ਵੀ ਸਰਵਿਸ ਕਰਾਉਣੀ ਆ ਤੁਸੀਂ, ਕੋਈ ਵੀ ਗੱਡੀਆਂ ਦਾ ਸਸਪੈਂਸ਼ਨ ਦਾ ਕੰਮ ਆ, ਇੰਜਣ ਵਗੈਰਾ ਦਾ ਕੰਮ ਆ, ਕੋਈ ਡੀਜ਼ਲ ਗੱਡੀ, ਪੈਟਰੋਲ ਗੱਡੀ, ਕੋਈ ਸਵਿਫਟ, ਸਕਾਰਪੀਓ, ਇਨੋਵਾ, ਮਾਹਰ ਨੇ ਹਰੇਕ ਗੱਡੀ ਦੇ ਕੰਮ ਦੇ, ਕੋਈ ਇੱਦਾਂ ਲਾਂਭੇ ਵਾਲੀ ਗੱਲ ਨਹੀਂ ਹੈਗੀ। ਇਸ ਤੋਂ ਇਲਾਵਾ ਰਿਪੇਅਰ ਤੋਂ ਇਲਾਵਾ ਜੇਕਰ ਇਸ ਕਿਸੇ ਵੀ ਵੀਰ ਨੂੰ ਗੱਡੀ ਚਾਹੀਦੀ ਆ, ਕਿਸੇ ਨੇ ਗੱਡੀ ਖਰੀਦਣੀ ਆ, ਵੇਚਣੀ ਆ, ਉਹ ਵੀ ਬਾਈਆਂ ਨਾਲ ਸੰਪਰਕ ਕਰ ਸਕਦਾ, ਕਿਉਂਕਿ ਖਰੀਦ ਵੇਚ ਦਾ ਕੰਮ ਆ ਜਿਹੜੀ ਆਪਣੀ ਤਸੱਲੀ ਤੇ ਗੱਡੀ ਦਵਾ ਕੇ ਲਿਆਉਂਦੇ ਆ। ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਲਾਂਭੇ ਵਾਲੀ ਗੱਲ ਹੋ ਜੇ ਕਦੇ। ਭਾਅ ਸਿਰ ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਸੋ ਬਾਈਆਂ ਦੇ ਨਾਲ ਰਾਬਤਾ ਕਰਿਓ, ਆਪਣੇ ਕੰਮ ਨੂੰ ਤਸੱਲੀ ਦਾਇਕ ਜੇਕਰ ਗੱਡੀਆਂ ਦਾ ਕਰਵਾਉਣਾ, ਖੁੱਲ੍ਹਾ ਟਾਈਮ ਕੱਢ ਕੇ ਆਇਓ। ਇਸ ਤੋਂ ਇਲਾਵਾ ਜੇ ਕਿਸੇ ਗੱਡੀ ਖਰੀਦਣੀ ਆ, ਵੇਚਣੀ ਆ, ਤਾਂ ਉਹ ਵੀ ਬਾਈਆਂ ਨਾਲ ਸੰਪਰਕ ਕਰ ਸਕਦਾ ਜੀ। ਲੋਕੇਸ਼ਨ ਬਾਈਆਂ ਦੀ ਹੈਗੀ ਆ ਜੀ ਪਿੰਡ ਲੋਹਟ ਵਿੱਚ, ਜਦੋਂ ਆਪਾਂ ਕਲਸੀਆਂ ਸਾਈਡ ਨੂੰ ਜਾਂਦੇ ਹਾਂ ਤਾਂ ਬਾਰ-ਬਾਰ ਹਰਜੀਤ ਮੋਟਰ ਗੈਰੇਜ। ਬਾਈ ਹੁਣੀ ਹੈਗੇ ਨੇ ਹਰਜੀਤ ਸਿੰਘ ਵੱਡਾ ਭਰਾ, ਜਿਨ੍ਹਾਂ ਨੰਬਰ ਹੈਗੇ ਚੁਰਾਨਵੇਂ ਸੱਤ ਇਕਿਆਸੀ ਪੈਂਤੀ ਅੱਠ ਬਾਈ, ਤੇ ਦੂਸਰਾ ਵੀਰ ਆ ਜਸਵੀਰ, ਜਸਵੀਰ ਦਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਸੀ ਨੜਿਨਵੇਂ ਛੇ ਬਿਆਲੀ। ਸੋ ਬਹੁਤ ਧੰਨਵਾਦ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।